ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਪਿੰਡ ਧੌਲਾ ਨੂੰ ਬੇਨਤੀ ਕੀਤੀ ਜਾਂਦੀ ਹੈ। ਪਹਿਲਾਂ ਅਸੀਂ ਅੱਜ ਦਿਨ ਦਿਨੇ ਘਰ ਘਰ ਕਹਿ ਕੇ ਆਏ ਸੀ ਤੇ ਨਾਲ ਵੀਡੀਓ ਵੀ ਬਣਾ ਕੇ ਪਾਈ ਸੀ ਤੇ ਸਪੀਕਰਾਂ 'ਚ ਵੀ ਬੇਨਤੀ ਕੀਤੀ ਸੀ ਵੀ ਕੱਲ ਨੂੰ ਗਿਆਰਾਂ ਤਰੀਕ ਨੂੰ ਜਾਣੀ ਦੀ ਉਗਰਾਹਾਂ ਜਥੇਬੰਦੀ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਆਪਣੇ ਪਿੰਡ ਤਖਤੂ ਕਲਾਸ ਦੇ ਖੂਹ ਤੇ ਆਉਣਾ ਸੀ, ਵੀ ਉੱਥੇ ਮੀਟਿੰਗ ਕਰਾਉਣੀ ਸੀ, ਪਰ ਜੋਗਿੰਦਰ ਉਗਰਾਹਾਂ ਜੀ ਨੂੰ ਕੋਈ ਰੁਝੇਵੇਂ ਹੋਣ ਕਰਕੇ, ਕਿਉਂਕਿ ਜਿਸ ਤਰ੍ਹਾਂ ਦਾ ਕਾਸ ਹੈ, ਸਰਕਾਰ ਚੜ੍ਹਦੀ ਤੁਰੀ ਆ ਰਹੀ ਹੈ, ਉਹ ਐਮਰਜੈਂਸੀ ਕੋਈ ਮੀਟਿੰਗ ਸੂਬਾ ਕਮੇਟੀ ਦੀ ਸੱਦੀ ਗਈ, ਇਸ ਕਰਕੇ ਉਹ ਇੱਥੇ ਧੌਲਾ ਪਿੰਡ ਦੇ ਵਿੱਚ ਪਹੁੰਚ ਨਹੀਂ ਸਕੇ। ਅਸੀਂ ਪਿੰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ, ਹਰ ਦੁਕਾਨਦਾਰ ਨੂੰ, ਰੋਟੀ ਖਾਣ ਵਾਲਿਆਂ ਨੂੰ, ਜਿਨ੍ਹਾਂ ਨੇ ਮੀਟਿੰਗ ਕਰਨੀ ਸੀ, ਉਹ ਭਰਾਵੋ ਕੱਲ੍ਹ ਵਾਲੀ ਮੀਟਿੰਗ ਆ ਜਿਹੜੀ ਗਿਆਰਾਂ ਤਰੀਕ ਵਾਲੀ, ਉਹ ਮੁਲਤਵੀ ਕੀਤੀ ਗਈ, ਕਿਉਂਕਿ ਮੁਲਤਵੀ ਦਾ ਕਹਿਣ ਦਾ ਮਤਲਬ ਵੀ ਕੱਲ੍ਹ ਨੂੰ ਪ੍ਰਧਾਨ ਜੀ ਨੂੰ ਕੋਈ ਰੁਝੇਵੇਂ ਹੋਣ ਕਰਕੇ, ਕਿਉਂਕਿ ਜਥੇਬੰਦੀ ਦੇ ਕੰਮ ਹੀ ਇੰਨੇ ਨੇ ਭਰਾਵੋ, ਕਿਉਂਕਿ ਸਰਕਾਰ ਤਾਹਾਂ ਚੜ੍ਹਦੀ ਤੁਰੀ ਆ ਰਹੀ ਹੈ, ਇਸ ਕਰਕੇ ਉਹ ਮੀਟਿੰਗਾਂ ਕਰਾਉਂਦੀਆਂ ਸੀ, ਪਰ ਰੁਝੇਵੇਂ ਹੋਣ ਕਰਕੇ ਪ੍ਰਧਾਨ ਜੀ ਨਹੀਂ ਆ ਸਕੇ ਤੇ ਨਾ ਹੋਣ ਕਰਕੇ ਭਰਾਵੋ, ਇਸ ਕਰਕੇ ਆਪਣੀ ਜਿਹੜੀ ਮੀਟਿੰਗ ਹੈ ਉਹ ਕੱਲ੍ਹ ਵਾਲੀ ਧੌਲਾ ਪਿੰਡ 'ਚ ਕੈਂਸਲ ਕੀਤੀ ਜਾਂਦੀ ਹੈ। ਤੇ ਮੇਰੀ ਬੇਨਤੀ ਹੈ, ਇਹ ਕਾਰਨ ਕਿਉਂ ਸੀ ਮੀਟਿੰਗ ਦਾ? ਤੇਰਾਂ ਤਰੀਕ ਨੂੰ ਜਿਉਂਦ ਪਿੰਡ ਦੇ ਵਿੱਚ ਜਾਣਾ ਸੀ, ਉਹਦੀਆਂ ਤਿਆਰੀਆਂ ਵਜੋਂ ਸੀ ਭਰਾਵੋ, ਇਕੱਲੇ ਜਿਉਂਦਾ ਦਾ ਮਸਲਾ ਨਹੀਂ। ਇਹ ਪਹਿਲਾਂ ਛੰਨਾ ਧੌਲਾ ਦੀ ਜ਼ਮੀਨ ਵੀ ਖੋਹੀ ਹੈ ਸ਼ੂਗਰ ਮਿੱਲ ਦੇ ਨਾਂ ਦੇ ਉੱਤੇ, ਤੇ ਉਹ ਵੀ ਭਰਾਵੋ ਸ਼ੂਗਰ ਮਿੱਲ ਨਹੀਂ ਲੱਗੀ, ਤੇ ਇਵੇਂ ਜਿਵੇਂ ਇਹ ਜ਼ਮੀਨਾਂ ਖੋਹਣੀਆਂ ਨੇ ਕਾਰਪੋਰੇਟ ਘਰਾਣਿਆਂ ਨੇ, ਸੁੱਥੋਂ ਖੇਤੀ ਕਰਾਉਣੀ ਹੈ, ਸੁੱਥੋਂ ਮਜ਼ਦੂਰੀ ਕਰਾਉਣੀ ਹੈ। ਉਹਦੇ ਸੰਬੰਧ ਦੇ ਵਿੱਚ ਜਿਉਂਦ ਪਿੰਡ ਦੇ ਵਿੱਚ ਤੇਰਾਂ ਤਰੀਕ ਨੂੰ ਵੱਡੀ ਰੈਲੀ ਕੀਤੀ ਜਾ ਰਹੀ ਹੈ ਸਾਰੀਆਂ ਜਥੇਬੰਦੀਆਂ ਵੱਲੋਂ, ਸੰਯੁਕਤ ਮੋਰਚੇ ਵੱਲੋਂ, ਜਿਹਦੇ ਵਿੱਚ ਅਸੀਂ ਵੀ ਬੇਨਤੀ ਕਰਦੇ ਹਾਂ ਵੀ ਭਾਈ ਵੱਧ ਚੜ੍ਹ ਕੇ ਆਪਾਂ ਤੇਰਾਂ ਤਰੀਕ ਨੂੰ ਜਾਣਾ। ਸਿਰਫ ਦੋ ਦਿਨ ਵਿਚਾਲੇ ਆ, ਗਿਆਰਾਂ ਤੇ ਬਾਰਾਂ, ਅੱਜ ਦਸ ਤਰੀਕ ਦੀ ਰਾਤ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।